ਹਾਂਜੀ ਕੁਲਦੀਪ ਜੀ, ਤੁਹਾਨੂੰ ਅੱਜ ਵਾਰਡ ਨੰਬਰ 70 ਤੋਂ ਵੱਲੋਂ ਜਿਹੜੀ ਟਿਕਟ ਦਿੱਤੀ ਹੈ, ਕੀ ਕਹਿਣਾ ਚਾਹੋਗੇ ਹਾਈ ਕਮਾਂਡ ਦਾ ਕਿਸ ਤਰ੍ਹਾਂ?
ਪਹਿਲਾਂ ਤਾਂ ਮੈਂ ਹਾਈ ਕਮਾਂਡ ਦਾ ਧੰਨਵਾਦ ਕਰਾਂਗਾ, ਜਿਨ੍ਹੇ ਮੈਨੂੰ ਇਸ ਕਾਬਿਲ ਸਮਝਿਆ ਤੇ ਮੈਨੂੰ ਵਾਰਡ ਨੰਬਰ 70 ਤੋਂ ਭਾਜਪਾ ਦੀ ਟਿਕਟ ਦੇ ਕੇ ਉਮੀਦਵਾਰ ਬਣਾਇਆ। ਮੈਂ ਸਾਰੀ ਸਮੁੱਚੀ ਟੀਮ ਦਾ ਬੀਜੇਪੀ ਦੀ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਮੇਰੇ ਤੇ ਯਕੀਨ ਕੀਤਾ ਹੈ ਤੇ ਮੈਨੂੰ ਟਿਕਟ ਦਿੱਤੀ ਹੈ। ਤੇ ਮੈਂ ਵੀ ਯਕੀਨ ਦਿਵਾਨਾ ਵੀ ਮੈਂ ਇਹ ਟਿਕਟ ਜਿਹੜੀ ਮੈਨੂੰ ਵਾਰਡ ਨੰਬਰ 70 ਤੋਂ ਦਿੱਤੀ ਹੈ, ਇਹ ਭਾਜਪਾ ਦੀ ਝੋਲੀ 'ਚ ਪਾਵਾਂਗਾ ਤੇ ਬੀਜੇਪੀ ਦਾ ਆਪਾਂ ਐਤਕੀਂ ਮੇਅਰ ਬਣਾਉਣਾ ਆ। ਸਾਰੀਆਂ ਸੀਟਾਂ ਹੀ ਮੇਰੇ ਖਿਆਲ ਨਾਲ ਬਹੁਤ ਵਧੀਆ ਤਰੀਕੇ ਨਾਲ ਨਿਕਲ ਗਈਆਂ। ਬਾਕੀ ਆਪਾਂ ਵਾਰਡ ਨੰਬਰ ਜਿਹੜੀ 70 ਵਾਲੀ ਸੀਟ ਹੈ, ਇਹ ਜ਼ਰੂਰ ਜਿੱਤ ਕੇ ਭਾਜਪਾ ਦੀ ਝੋਲੀ 'ਚ ਪਾਵਾਂਗੇ। ਤੇ ਮੋਦੀ
ਮੁੱਦਿਆਂ ਦੇ ਉੱਤੇ ਬੀਜੇਪੀ ਪਾਰਟੀ ਜਿਹੜੀ ਹੈ ਕਾਰਪੋਰੇਸ਼ਨ ਇਲੈਕਸ਼ਨ ਦੇ ਵਿੱਚ ਉਤਰੀ ਹੈ।
ਹਾਂਜੀ, ਭਾਜਪਾ ਨੇ ਜਿਹੜੇ ਵੀ ਉਮੀਦਵਾਰ ਉਤਾਰੇ ਨੇ ਇੱਥੇ, ਜਿੱਦਾਂ ਭਗਵੰਤ ਮਾਨ ਸਰਕਾਰ ਨੇ ਕਿਹਾ ਸੀ ਕਿ ਆਪਾਂ ਨਸ਼ੇ ਨੂੰ ਠੱਲ੍ਹ ਪਾਵਾਂਗੇ ਜਾਂ ਕ੍ਰਾਈਮ ਜਿਹੜੇ ਹੋਣ ਡੇ ਉਹਨੂੰ ਠੱਲ੍ਹ ਪਾਵਾਂਗੇ, ਕਿਸੇ ਤਰ੍ਹਾਂ ਦਾ ਕੋਈ ਫਰਕ ਨਹੀਂ ਪਿਆ। ਨਸ਼ੇ ਵੀ ਜ਼ੋਰਾਂ ਨਾਲ ਵਿਕ ਰਹੇ ਆ, ਕ੍ਰਾਈਮ ਵੀ ਹੋ ਰਿਹਾ, ਜਗ੍ਹਾ ਜਗ੍ਹਾ ਤੇ ਲੜਾਈ ਝਗੜੇ, ਦੰਗੇ, ਸ਼ਰੇਆਮ ਗੋਲੀਆਂ, ਇੱਦਾਂ ਦਾ ਮਾਹੌਲ ਪੂਰੇ ਪੰਜਾਬ 'ਚ ਬਣਿਆ ਵਾ। ਤੇ ਭਗਵੰਤ ਮਾਨ ਦੀ ਜਿਹੜੀ ਸਰਕਾਰ ਆ, ਆਮ ਆਦਮੀ ਪਾਰਟੀ, ਬਿਲਕੁਲ ਫੇਲ ਹੈ ਸਰਕਾਰ। ਮੈਨੂੰ ਲੱਗਦਾ ਵਾ ਵੀ ਐਤਕੀਂ ਭਾਜਪਾ ਨੂੰ ਪੰਜਾਬ 'ਚ ਮੌਕਾ ਦੇਣਾ ਚਾਹੀਦਾ। ਭਾਜਪਾ ਦੀ ਸਰਕਾਰ ਆਉਂਦੀ ਹੈ ਤੇ ਪੰਜਾਬ ਪੂਰਾ ਖੁਸ਼ਹਾਲ ਹੋਊਗਾ। ਇਹ ਪੂਰੀ ਗਰੰਟੀ ਹੈ ਭਾਜਪਾ ਦੀ, ਇਹ ਸਾਰੇ ਵਰਕਰ ਦੀ ਗਰੰਟੀ ਹੈ, ਪੂਰੇ ਪੰਜਾਬ ਦੀ ਗਰੰਟੀ ਹੈ ਕਿ ਇੱਥੇ ਭਾਜਪਾ ਸਰਕਾਰ ਬਣੇਗੀ, ਭਾਜਪਾ ਸਰਕਾਰ ਦੇ ਮੇਅਰ ਵੱਧ ਤੋਂ ਵੱਧ ਬਣੇਗੇ ਤੇ ਅਗਾਂਹ ਆਉਣ ਵਾਲੇ ਸਮੇਂ 'ਚ 2027 'ਚ ਭਾਜਪਾ ਦੀ ਸਰਕਾਰ ਵੀ ਇੱਥੇ।
ਆਪਣੇ ਵੋਟਰਾਂ ਨੂੰ ਕੀ ਅਪੀਲ?
ਮੈਂ ਵੋਟਰਾਂ ਨੂੰ ਅਪੀਲ ਕਰਾਂਗਾ, ਲਗਭਗ ਜੀ ਮੈਨੂੰ 10-15 ਸਾਲ ਹੋ ਗਏ ਆ ਬੀਜੇਪੀ 'ਚ ਕੰਮ ਕਰਦੇ ਆ। ਆਪਾਂ ਬੜੀ ਇਮਾਨਦਾਰੀ ਨਾਲ ਬੀਜੇਪੀ 'ਚ ਕੰਮ ਕੀਤਾ, ਉਹ ਇਮਾਨਦਾਰੀ ਦਾ ਸਦਕਾ ਸਾਨੂੰ ਟਿਕਟ ਵੀ ਮਿਲੀ ਹੈ। ਮੈਂ ਆਪਣੇ ਸਮਰਥਕਾਂ ਦਾ ਧੰਨਵਾਦ ਵੀ ਕਰਾਂਗਾ ਜਿਨ੍ਹਾਂ ਸਿਰ ਤੇ ਮੈਨੂੰ ਟਿਕਟ ਮਿਲੀ। ਔਰ ਆਪਾਂ ਇੱਥੇ ਸੀਟ ਜਿੱਤ ਕੇ ਆਪਣੇ ਇਲਾਕੇ ਨੂੰ ਪੂਰਾ ਵਧੀਆ ਖੁਸ਼ਹਾਲ ਬਣਾਵਾਂਗੇ ਤੇ ਭਾਜਪਾ ਦੀ ਸਰਕਾਰ ਲਿਆਵਾਂਗੇ।
ਸਰ, ਕਿਹੜੇ ਕਿਹੜੇ ਮੁੱਦੇ ਤੁਹਾਨੂੰ ਨਜ਼ਰ ਆ ਰਹੇ ਨੇ ਵਾਰਡ ਦੇ ਵਿੱਚ, ਕੰਮ ਰਹਿ ਗਏ ਨੇ, ਪਹਿਲ ਦੇ ਆਧਾਰ ਤੇ ਦੇਖਣ ਤੋਂ ਬਾਅਦ ਪੂਰੇ ਕਰਾਓਗੇ?
ਹਾਂਜੀ। ਇੱਥੇ ਜੀ ਵਾਰਡ 'ਚ ਕਾਫੀ ਗਲੀਆਂ ਜਿਹੜੀਆਂ ਨਹੀਂ ਬਣੀਆਂ, ਸੀਵਰੇਜ ਦੀ ਬੜੀ ਤਗੜੀ ਪ੍ਰੋਬਲਮ ਰਹੀ ਹੈ 6 ਮਹੀਨੇ ਤੋਂ ਲਗਾਤਾਰ ਹੀ। ਇਹ ਜਿਹੜੀ ਮੁਸੀਬਤ ਆ, ਖੁਦ ਮੇਰੇ ਇਲਾਕੇ 'ਚ ਵੀ ਮੈਂ ਬੜਾ ਪ੍ਰੋਟੈਸਟ ਕੀਤਾ ਵਾ।
ਪਾਣੀ ਦਾ ਬਹੁਤ ਗੰਦਾ ਪਾਣੀ, ਸੀਵਰੇਜ ਦੀ ਬਲੋਕੇਜ, ਜਿਹੜੇ ਸੀਵਰੇਜ ਬਹੁਤ ਪੁਰਾਣੇ ਹੋ ਚੁੱਕੇ ਨੇ, ਜਿੱਥੇ ਕਾਰਪੋਰੇਸ਼ਨ ਧਿਆਨ ਨਹੀਂ ਦੇ ਰਿਹਾ। ਆਪਾਂ ਆਪਣੀ ਇਹ ਸੀਟ ਜਿੱਤ ਕੇ ਪੂਰਾ ਕਾਰਪੋਰੇਸ਼ਨ 'ਚ ਆਪਣੇ ਆ ਜਿਹੜੇ ਮੁੱਦੇ ਆ, ਸਟਰੀਟ ਲਾਈਟ ਦੇ, ਗਲੀਆਂ ਜਿਹੜੀਆਂ ਖਰਾਬ ਆ, ਪਾਣੀ ਗੰਦਾ, ਪਾਣੀ ਦੀ ਸੀਵਰੇਜ ਦੇ ਜਿਹੜੀ ਬਲੋਕੇਜ ਹੈ ਜਾਂ ਸੀਵਰ ਖਰਾਬ ਹੈ, ਇਹ ਮੁੱਦੇ ਲੈ ਕੇ ਇੱਥੇ ਆਪਾਂ ਆਪਣੇ ਇਲਾਕੇ ਨੂੰ ਸਵਾਰਾਂਗੇ।
ਕੀ ਅਪੀਲ ਕਰੋਗੇ ਆਪਣੇ ਵੋਟਰਾਂ ਨੂੰ?
ਆਪਣੇ ਵੋਟਰਾਂ ਨੂੰ ਮੈਂ ਇਹ ਅਪੀਲ ਕਰੂੰਗਾ ਕਿ ਆਪਾਂ ਵਧੀਆ ਤਰੀਕੇ ਨਾਲ ਰਲ ਮਿਲ ਕੇ ਵਾਰਡ ਜਿੱਤੀਏ, ਵਾਰਡ ਜਿੱਤ ਕੇ ਆਪਾਂ ਵਧੀਆ ਤਰੀਕੇ ਨਾਲ ਵਾਰਡ 'ਚ ਕੰਮ ਕਰਕੇ ਵਾਰਡ ਨੂੰ ਖੁਸ਼ਹਾਲ ਬਣਾਉਣਾ।